ਅਗਲੀ ਗੱਲ ਕਰੀਏ ਹਰਜੋਤ ਸਿੰਘ ਬੈਂਸ ਦੀ। ਹਰਜੋਤ ਸਿੰਘ ਬੈਂਸ ਨੂੰ ਮਰਿਆਦਾ ਦੀ ਉਲੰਘਣਾ ਦੇ ਮਾਮਲੇ ਦੇ ਵਿੱਚ ਤਨਖਾਹ ਲਾਈ ਗਈ ਹੈ ਜੀ।
ਬਿਲਕੁਲ ਜੀ, ਹਰਜੋਤ ਸਿੰਘ ਬੈਂਸ ਹੋਰੀ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਤੋਂ MLA ਨੇ ਤੇ ਮੰਤਰੀ ਨੇ ਪੰਜਾਬ ਸਰਕਾਰ ਦੇ ਵਿੱਚ ਤੇ ਉਹਨਾਂ ਦੀ ਅਗਵਾਈ ਹੇਠ ਭਾਸ਼ਾ ਵਿਭਾਗ ਵੱਲੋਂ ਸ਼੍ਰੀਨਗਰ ਦੇ ਵਿੱਚ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਜਿਹੜੇ ਦਿਹਾੜੇ ਨੇ ਉਹਨਾਂ ਦੀ ਸਮਾਗਮਾਂ ਦੀ ਸਰਕਾਰੀ ਤੌਰ ਤੇ ਸ਼ੁਰੂਆਤ ਉੱਥੋਂ ਹੋਈ ਸੀ।
ਜੀ, ਜੀ।
ਤੇ ਉਸ ਦੇ ਦੌਰਾਨ ਵੀਰ ਸਿੰਘ ਨੇ ਜਦੋਂ ਇੱਕ ਭੰਗੜੇ ਵਾਲਾ ਗੀਤ ਗਾਤਾ ਤੇ ਉਸ ਗੀਤ ਤੇ ਨੱਚਣ ਲੱਗ ਗਏ ਲੋਕ, ਤੇ ਉਸ ਨੂੰ ਲੈ ਕੇ ਇਹ ਵਿਵਾਦ ਖੜਾ ਹੋ ਗਿਆ ਕਿ ਆਹ ਕੀ ਕਰਦੇ ਹੋ ਸ਼ਹੀਦੀ ਦਿਹਾੜੇ ਆ ਤੇ ਆਹ ਕੁਛ ਕਰੋਗੇ ਤੁਸੀਂ, ਹੈ ਨਾ?
ਹਾਂਜੀ, ਨਾਚ ਗਾਣਾ ਬਿਲਕੁਲ।
ਤੇ ਇਸ ਤਰੀਕੇਕਾਰ ਦੇ ਉੱਤੇ ਜੋ ਸਵਾਲ ਹੈ ਤਾਂ ਤੁਰੰਤ ਵੀਰ ਸਿੰਘ ਨੇ ਤਾਂ ਪ੍ਰਬੰਧਕਾਂ ਤੇ ਸਾਰੀ ਗਰਦ ਝਾੜ ਕੇ ਆਪ ਪਰੇ ਹੋ ਕੇ ਕਹਿੰਦੇ ਜੀ ਮੇਥੋਂ ਤਾਂ ਕੁਤਾਹੀ ਹੋ ਗਈ, ਮੈਂ ਮਾਫ ਕਰਦਾ, ਤੁਰੰਤ ਮਾਫੀ ਮੰਗੀ।
ਹੂੰ
ਤੇ ਚਿੱਠੀ ਦੇ ਰੂਪ ਵਿੱਚ ਵੀ ਖੁਦ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਨੂੰ ਮਿਲ ਕੇ ਵੀ, ਪਰ ਕੁਝ ਧਿਰਾਂ ਕਹਿੰਦੀਆਂ ਵੀ ਜਿਹੜੀ ਕੱਲ ਕਾਰਜਵਿਧਾ ਕੀਤੀ ਗਈ ਉੱਥੇ ਉਹਨੂੰ ਵੀ ਬੁਲਾਇਆ ਜਾਣਾ ਚਾਹੀਦਾ ਸੀ।
ਹੂੰ ਹੂੰ
ਗੀਤ ਗਾਇਆ, ਗੁਨਾਹ ਕੀਤਾ, ਨੱਚਣ ਲਾਇਆ, ਜਿਹਨੂੰ ਪਤਾ ਹੀ ਨਹੀਂ ਮੈਂ ਜਿਹੜੀ ਸਟੇਜ ਤੇ ਜਾ ਰਿਹਾ ਉਹ ਕਾਹਦੀ ਸਟੇਜ ਹੈ, ਸੋ ਉਸ ਨੂੰ ਵੀ ਤਲਬ ਕੀਤਾ ਜਾਣਾ ਚਾਹੀਦਾ ਸੀ।
ਹੂੰ
ਤੇ ਨਾਲ ਜਸਵੰਤ ਜਫਰ ਨੂੰ ਵੀ ਤਲਬ ਕੀਤਾ ਜਿਹੜੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਨੇ, ਤੇ ਨਾਲ ਮੰਤਰੀ ਹਰਜੋਤ ਬੈਂਸ ਨੂੰ ਵੀ।
ਹੂੰ
ਸੋ ਕਿਤੇ ਨਾ ਕਿਤੇ ਜਸਵੰਤ ਜਫਰ ਉਹਨਾਂ ਦਾ ਚਿੱਠੀ ਆ ਗਈ ਸੀ ਕਿ ਉਹ ਵਿਦੇਸ਼ ਗਏ ਹੋਏ ਨੇ ਨਿੱਜੀ ਦੌਰੇ ਕਰਕੇ, ਕਿ ਉਹ ਆ ਕੇ ਪੇਸ਼ ਹੋਣਗੇ। ਪਰ ਮਤਲਬ ਕਿ ਮੰਤਰੀ ਸਾਹਿਬ ਜਿਹੜੀ ਦਰਬਾਰ ਸਾਹਿਬ ਤੋਂ ਬਾਹਰ ਦੂਰ ਪਾਰਕਿੰਗ ਹੈ ਉੱਥੋਂ ਹੀ ਬਕਾਇਦਾ ਤੌਰ ਤੇ ਨੰਗੇ ਪੈਰੀਂ ਗਲ 'ਚ ਪਰਨਾ ਪਾ ਕੇ ਹੈ ਨਾ ਉਹ ਆਏ ਤੇ ਉਹਨਾਂ ਨੇ ਬਕਾਇਦਾ ਤੌਰ ਤੇ ਦਾੜਾ ਪ੍ਰਕਾਸ਼ ਕੀਤਾ ਹੋਇਆ ਸੀ, ਪੱਗ ਗੂੜੀ ਨੀਲੀ ਟੌਹੜਾ ਰੰਗੀ ਬੰਨੀ ਹੋਈ ਸੀ, ਹੈ ਨਾ, ਤੇ ਇਸ ਤਰ੍ਹਾਂ ਉਹ ਆ ਕੇ ਪੇਸ਼ ਹੁੰਦੇ ਨੇ। ਸੋ ਇੱਕ ਤਰੀਕੇ ਨਾਲ ਉਹ ਪੂਰੇ ਇਸ ਗੱਲ ਲਈ ਤਿਆਰ ਬਰ ਤਿਆਰ ਹੋ ਕੇ ਆਏ ਸੀਗੇ ਕਿ ਮੈਂ ਗੁਰੂ ਦੀ ਹਾਜ਼ਰੀ 'ਚ ਜਾਣਾ, ਮੈਂ ਅਕਾਲ ਤਖਤ ਸਾਹਿਬ ਦੀ ਸ਼ਰਨ 'ਚ ਜਾਣਾ ਤੇ ਮੈਂ ਉਸ ਤਰ੍ਹਾਂ ਦੇ ਵਿਵਹਾਰ 'ਚ ਨਜ਼ਰ ਆਵਾਂ, ਉਸ ਸਾਂਚੇ 'ਚ ਨਜ਼ਰ ਆਵਾਂ। ਤੇ ਉਹ ਆਏ ਇੱਕ ਨਿਮਾਣੇ ਸਿੱਖ ਵਾਂਗ, ਉਹਨਾਂ ਨੇ ਆ ਕੇ ਆਪਣੇ ਗੁਨਾਹ ਕਬੂਲੇ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਡੀ ਅਗਵਾਈ 'ਚ ਹੋਇਆ ਸੀ ਸਮਾਗਮ, ਕਹਿੰਦੇ ਹਾਂ ਜੀ। ਤੁਸੀਂ ਉੱਥੇ ਹਾਜ਼ਰ ਸੀ ਜਦੋਂ ਇਹ ਕਾਰਾ ਵਾਪਰਿਆ? ਹਾਂ ਜੀ। ਤੁਸੀਂ ਆਪਣਾ ਇਹ ਗੁਨਾਹ ਕਬੂਲ ਕਰਦੇ ਹੋ? ਕਹਿੰਦੇ ਹਾਂ ਜੀ। ਉਸ ਤੋਂ ਬਾਅਦ ਫਿਰ ਉਹਨਾਂ ਨੂੰ ਧਾਰਮਿਕ ਸਜ਼ਾ ਲਾਈ ਗਈ। ਉਹਦੇ ਵਿੱਚ ਮਤਲਬ ਗੁਰੂ ਘਰ ਤੱਕ ਕੁਝ ਥਾਵਾਂ ਤੇ ਪੈਦਲ ਜਾ ਕੇ, ਕੁਝ ਥਾਵਾਂ ਦੇ ਉੱਤੇ ਖਾਸ ਕਰਕੇ ਦਿੱਲੀ ਦੇ ਸੀਸਗੰਜ ਸਾਹਿਬ ਵਿਖੇ ਤੇ ਸ੍ਰੀ ਅਨੰਦਪੁਰ ਸਾਹਿਬ ਦੇ ਸੀਸਗੰਜ ਸਾਹਿਬ ਵਿਖੇ ਜੋੜਿਆਂ ਦੀ, ਭਾਂਡਿਆਂ ਦੀ ਸੇਵਾ, ਤੇ ਉਹ ਤੋਂ ਬਾਅਦ 1100 ਦੀ ਦੇਗ ਕਰਾਉਣ ਦੀ, ਤੇ ਉਹ ਕੁਝ ਗੁਰੂ ਘਰਾਂ ਦੇ ਰਾਹਾਂ ਨੂੰ ਜਾਂਦੇ ਜਿਹੜੇ ਰਾਹਾਂ ਦੀ ਸਫਾਈ ਦਾ ਵੀ ਤੇ ਸੜਕਾਂ ਦੀ ਬਣਾਉਣ ਦਾ ਵੀ। ਮਤਲਬ ਵੈਸੇ ਇਹ ਸੜਕ ਬਣਾਉਣ ਦੇ ਕੰਮ ਇਹ ਸਰਕਾਰੀ ਵਿਕਾਸ ਕਾਰਜਾਂ ਚ ਆਉਂਦੇ ਨੇ, ਇਸ ਮਰਿਆਦਾ ਚ ਨਹੀਂ ਆਉਂਦੇ। ਚਲੋ ਜਥੇਦਾਰ ਸਾਹਿਬ ਨੇ ਹੁਕਮ ਦਿੱਤਾ ਤੇ ਹੁਣ ਮੰਤਰੀ ਸਾਹਿਬ ਨੇ ਹਾਮੀ ਭਰੀ ਹੈ, ਪਰ ਉਹ ਉੱਥੇ ਬਤੌਰ ਮੰਤਰੀ ਨਹੀਂ ਆਏ ਸੀ।
ਮਰਿਆਦਾ 'ਚ।
ਗੁਰੂ ਦੀ ਹਾਜ਼ਰੀ ਦੇ ਵਿੱਚ ਤੁਹਾਡੇ ਕੋਲ ਕੋਈ ਅਹੁਦਾ ਰੁਤਬਾ ਨਹੀਂ ਹੁੰਦਾ, ਉੱਥੇ ਇੱਕ ਨਿਮਾਣੇ ਸਿੱਖ ਵਜੋਂ ਖੜੇ ਹੋ। ਸੋ ਉਸ ਨਾਤੇ ਸਿੱਖੀ ਮਰਿਆਦਾ ਅਨੁਸਾਰ ਉਹਨਾਂ ਨੂੰ ਜੋ ਸੇਵਾ ਲਾਈ ਗਈ ਉਹਨਾਂ ਨੇ ਕਬੂਲ ਕੀਤੀ ਹੈ ਜੀ, ਤੇ ਹੁਣ ਉਹਨਾਂ ਨੇ ਸ਼ੁਰੂ ਵੀ ਕਰ ਦਿੱਤੀ ਹੈ। ਤੇ ਇਸ ਤੋਂ ਮਤਲਬ ਕਿ ਇੱਕ ਸੁਨੇਹਾ ਤਾਂ ਇਹ ਜਾਂਦਾ ਕਿ ਘੱਟੋ ਘੱਟ ਜਿਹੜੀ ਇਹ ਮਹਾਨਤਾ ਹੈ, ਹੈਨਾ, ਉਸ ਦੇ ਮੂਹਰੇ ਨਤਮਸਤਕ ਹੋਇਆ ਜਾਂਦਾ। ਤੇ ਇਸੇ ਤਰੀਕੇ ਨਾਲ 2 ਤਰੀਕ ਨੂੰ ਬਹੁਤ ਵੱਡਾ ਇੱਕ ਜਿਹੜਾ ਦ੍ਰਿਸ਼ ਸੀਗਾ ਉਹ ਕੌਮ ਦਾ ਦੁਨੀਆ ਭਰ ਚ ਗਿਆ ਸੀਗਾ ਕਿ ਆਹ ਇੱਕ ਆਪਣੇ ਹੀ ਮਸਲਿਆਂ ਨੂੰ ਆਪਣੀ ਹੀ ਕਚਹਿਰੀ 'ਚ ਹੱਲ ਕਰਨ ਦਾ ਤਰੀਕਾ ਮੀਰੀ ਪੀਰੀ ਦੇ ਸਿਧਾਂਤ ਦਾ। ਪਰ ਉਸ ਮਸਲੇ ਦੇ ਉੱਤੇ ਜਿਵੇਂ ਹੁਣ ਗੋਲ ਖੇਡਿਆ ਜਾ ਰਿਹਾ ਹੈ ਨਾ, ਬਾਈਪਾਸ ਕੀਤਾ ਜਾ ਰਿਹਾ, ਉਸ ਨੂੰ ਲੈ ਕੇ ਵੀ ਚਰਚਾ ਦੁਬਾਰਾ ਤੁਰੀ ਹੈ। ਸੋ ਹਰਜੋਤ ਬੈਂਸ ਹੋਰਾਂ ਨੇ ਤਾਂ ਆਪਣੇ ਗੁਨਾਹ ਕਬੂਲ ਕਰ ਲਏ ਨੇ, ਆਉਂਦੇ ਦਿਨਾਂ ਜਫਰ ਸਾਹਿਬ ਵੀ ਕਬੂਲ ਕਰਕੇ ਉਹਨਾਂ ਨੂੰ ਵੀ ਸੇਵਾ ਲੱਗ ਜੂਗੀ, ਇਹ ਸਾਰੀ ਸੇਵਾ ਤਾਂ ਨਿਭਾ ਹੋ ਜਾਣੀ। ਪਰ ਜਥੇਦਾਰ ਗੜਗੱਜ ਹੋਰਾਂ ਦੀ ਇਸ ਕਾਰਵਾਈ ਦੇ ਨਾਲ ਫਿਰ ਇੱਕ ਤਰ੍ਹਾਂ ਦਾ ਸਵਾਲ ਕਾਫੀ ਖੜੇ ਹੋਏ ਨੇ, ਖਾਸ ਕਰਕੇ ਜਿਹੜਾ ਲਿਖਤੀ ਰੂਪ ਦੇ ਵਿੱਚ 2 ਦਸੰਬਰ ਦੇ ਹਵਾਲੇ ਨਾਲ 5 ਮੈਂਬਰੀ ਕਮੇਟੀ ਨੂੰ ਆਦੇਸ਼ ਦੇਣ ਵਾਲਾ ਫੈਸਲਾ।